ਦੋਸਤੋ, ਭਗਵੰਤ ਮਾਨ ਦੇ ਘਰ ਧੀ ਜੰਮੀ ਹੈ, ਜਿੱਥੇ ਸਾਰਾ ਪੰਜਾਬ ਖੁਸ਼ੀਆਂ ਮਨਾ ਰਿਹਾ, ਉੱਥੇ ਹੀ ਭਗਵੰਤ ਮਾਨ ਦੇ ਪਹਿਲਾਂ ਵਾਲੇ ਬੱਚੇ ਕਾਫੀ ਭਗਵੰਤ ਮਾਨ ਤੋਂ ਨਾਰਾਜ਼ ਹੋਏ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਕਾਫੀ ਟਾਈਮ ਪਹਿਲਾਂ ਭਗਵੰਤ ਮਾਨ ਨੇ ਆਪਣੀ ਪਹਿਲੀ ਪਤਨੀ ਨੂੰ ਛੱਡ ਦਿੱਤਾ ਸੀ। ਪਹਿਲੀ ਪਤਨੀ ਨੇ ਭਗਵੰਤ ਮਾਨ ਤੇ ਇਲਜ਼ਾਮ ਲਾਏ ਸੀ ਵੀ ਭਗਵੰਤ ਮਾਨ ਜਿਹੜਾ ਮੈਨੂੰ ਟਾਈਮ ਨਹੀਂ ਦਿੰਦਾ, ਬਸ ਲੋਕਾਂ ਵਿੱਚ ਹੀ ਜਿਹੜਾ ਵਿਚਰਦਾ ਰਹਿੰਦਾ, ਲੋਕਾਂ ਵਿੱਚ ਹੀ ਜਿਹੜਾ ਰੁੱਝਿਆ ਰਹਿੰਦਾ ਹੈਗਾ। ਪਰ ਦੋਸਤੋ, ਭਗਵੰਤ ਮਾਨ ਉਸ ਵੇਲੇ ਐਮਪੀ ਦੀ ਚੋਣ ਲੜ ਰਿਹਾ ਸੀਗਾ। ਭਗਵੰਤ ਮਾਨ ਦੇ ਕਹਿਣ ਦੇ ਬਾਵਜੂਦ ਵੀ ਉਸਦੀ ਪਤਨੀ ਨਹੀਂ ਰੁਕੀ ਤੇ ਅਮਰੀਕਾ ਵਿੱਚ ਜਾ ਕੇ ਸੈਟਲ ਹੋ ਗਈ ਆਪਣੇ ਬੱਚਿਆਂ ਨੂੰ ਲੈ ਕੇ। ਪਰ ਦੋਸਤੋ, ਉਹਨਾਂ ਨੂੰ ਭਗਵੰਤ ਮਾਨ ਨੇ ਕਾਫੀ ਵਾਰ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਦੋਸਤੋ ਉਹ ਨਹੀਂ ਆਈ। ਜਦੋਂ ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ ਤਾਂ ਉਦੋਂ ਜਿਹੜਾ ਪੁਰਾਣੇ ਬੱਚਿਆਂ ਨੂੰ ਉਹਨਾਂ ਦੀ ਭਗਵੰਤ ਮਾਨ ਦੀ ਪਹਿਲੀ ਵਾਈਫ ਨੇ ਪੰਜਾਬ ਭੇਜ ਦਿੱਤਾ ਹੱਕ ਲੈਣ ਵਾਸਤੇ। ਪਰ ਦੋਸਤੋ, ਉਸ ਤੋਂ ਬਾਅਦ ਭਗਵੰਤ ਮਾਨ ਨੇ ਜਿਹੜਾ ਦੂਜਾ ਵਿਆਹ ਕਰਾ ਲਿਆ ਡਾਕਟਰ ਗੁਰਪ੍ਰੀਤ ਕੌਰ ਮਾਨ ਦੇ ਨਾਲ, ਤੇ ਹੁਣ ਉਹਨਾਂ ਨੂੰ ਇੱਕ ਜਿਹੜੀ ਹੋਰ ਬੱਚੀ ਦੀ ਰੱਬ ਨੇ ਦਾਤ ਬਖਸ਼ੀ ਹੈ। ਇਸ ਉੱਪਰ ਜਿਹੜਾ ਸਾਰਾ ਪੰਜਾਬ ਖੁਸ਼ੀਆਂ ਮਨਾ ਰਿਹਾ। ਪਰ ਦੋਸਤੋ, ਭਗਵੰਤ ਮਾਨ ਦੀ ਜਿਹੜੀ ਪਹਿਲੀ ਪਤਨੀ ਦੇ ਬੱਚੇ ਨੇ ਉਹ ਭਗਵੰਤ ਮਾਨ ਤੋਂ ਕਾਫੀ ਨਾਰਾਜ਼ ਨੇ। ਭਗਵੰਤ ਮਾਨ ਦੀ ਛੋਟੀ ਬੇਟੀ ਤੇ ਵੱਡੀ ਬੇਟੀ ਦਾ ਕਹਿਣਾ ਹੈ ਕਿ ਭਗਵੰਤ ਮਾਨ ਕਦੇ ਵੀ ਇੱਕ ਚੰਗਾ ਪਿਤਾ ਨਹੀਂ ਬਣ ਸਕਦਾ। ਬੇਸ਼ੱਕ ਉਹ ਚੰਗਾ ਪੋਲੀਟੀਸ਼ੀਅਨ ਬਣ ਜੇ, ਪਰ ਉਹ ਕਦੇ ਚੰਗਾ ਪਿਤਾ ਨਹੀਂ ਬਣ ਸਕਦਾ, ਕਿਉਂਕਿ ਉਹਨਾਂ ਤੋਂ ਸਾਡੀ ਜਿਹੜੀ ਸੰਭਾਲ ਨਹੀਂ ਹੋਈ ਤੇ ਅਸੀਂ ਰੁਲਦੇ ਫਿਰਦੇ ਹਾਂ। ਦੋਸਤੋ, ਇਸ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟਾਂ ਵਿੱਚ ਜ਼ਰੂਰ ਦੱਸੋ।